ਤੁਹਾਡੀ ਇਹ ਗਲਤੀ ਕਰ ਸਕਦੀ ਹੈ fridge ਵਿੱਚ ਧਮਾਕਾ, ਪਹਿਲਾਂ ਹੀ ਹੋ ਜਾਓ ਸੁਚੇਤ। ਹੈਲੋ ਦੋਸਤੋ, ਐਸ ਆਰ ਅਲਰਟ ਵਿੱਚ ਤੁਹਾਡਾ ਸਵਾਗਤ ਹੈ। ਅੱਜ ਕੱਲ੍ਹ fridge ਮਨੁੱਖੀ ਜੀਵਨ ਦਾ ਅਹਿਮ ਹਿੱਸਾ ਬਣ ਗਿਆ ਹੈ। ਸ਼ਾਇਦ ਹੀ ਕੋਈ ਇਹੋ ਜਿਹਾ ਘਰ ਹੋਵੇਗਾ ਜਿਸ ਵਿੱਚ fridge ਦੀ ਵਰਤੋਂ ਨਾ ਕੀਤੀ ਜਾਂਦੀ ਹੋਵੇ। ਖਾਸ ਕਰਕੇ ਗਰਮੀਆਂ ਦੇ ਮੌਸਮ ਵਿੱਚ fridge ਲਾਜ਼ਮੀ ਹੋ ਜਾਂਦਾ ਹੈ। ਇਸ ਦੀ ਵਰਤੋਂ ਕਰਕੇ ਤੁਸੀਂ ਆਪਣੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਨੂੰ ਸੁਰੱਖਿਅਤ ਰੱਖਦੇ ਹੋ ਅਤੇ ਠੰਡਾ ਪਾਣੀ ਵੀ ਪੀ ਸਕਦੇ ਹੋ। ਇਸ ਖਬਰ ਵਿੱਚ ਅਸੀਂ ਤੁਹਾਨੂੰ fridge ਦੇ ਫਟਣ ਸੰਭਾਵਿਤ ਕਾਰਨਾਂ ਬਾਰੇ ਜਾਣਕਾਰੀ ਦੇ ਰਹੇ ਹਾਂ। ਨਾਲ ਹੀ ਤੁਹਾਨੂੰ ਇਹ ਵੀ ਦੱਸਾਂਗੇ ਕਿ ਇਹੋ ਜਿਹੀਆਂ ਘਟਨਾ ਨਾ ਵਾਪਰਨ, ਇਸ ਲਈ ਕੀ ਕੀਤਾ ਜਾ ਸਕਦਾ ਹੈ। Fridge ਨਹੀਂ, ਸਗੋਂ fridge ਦਾ ਇੱਕ ਹਿੱਸਾ ਹੈ ਜੋ ਫਟਦਾ ਹੈ। ਜਦੋਂ ਅਸੀਂ fridge ਦੇ ਫਟਣ ਦੀ ਗੱਲ ਕਰਦੇ ਹਾਂ ਤਾਂ ਅਸਲ ਵਿੱਚ ਇਹ fridge ਨਹੀਂ ਫਟਦਾ, ਬਲਕਿ fridge ਦਾ ਇੱਕ ਹਿੱਸਾ ਹੁੰਦਾ ਹੈ। ਉਹ ਹਿੱਸੇ ਨੂੰ ਕੰਪਰੈਸਰ ਕਿਹਾ ਜਾਂਦਾ ਹੈ। ਕੰਪਰੈਸਰ fridge ਦੇ ਪਿਛਲੇ ਪਾਸੇ ਇੰਸਟਾਲ ਹੈ। ਇਸ ਵਿੱਚ ਇੱਕ ਪੰਪ ਅਤੇ ਇੱਕ ਮੋਟਰ ਲੱਗੀ ਹੋਈ ਹੈ। ਇਹ ਮੋਟਰ ਪੰਪ ਰਾਹੀਂ ਕੋਇਲਾਂ ਨੂੰ ਰੈਫਰੀਜਰੇਟਰ ਗੈਸ ਭੇਜਦੀ ਹੈ। ਜਿਵੇਂ ਹੀ ਇਹ ਠੰਡਾ ਹੁੰਦਾ ਹੈ ਤੇ ਤਰਲ ਬਣ ਜਾਂਦਾ ਹੈ, ਇਹ fridge ਦੀ ਗਰਮੀ ਨੂੰ ਸੋਖ ਲੈਂਦਾ ਹੈ। ਇਸ ਦੇ ਅੰਦਰ ਰੱਖੀਆਂ ਸਾਰੀਆਂ ਚੀਜ਼ਾਂ ਨੂੰ ਠੰਡਾ ਕਰ ਦਿੰਦਾ ਹੈ। ਇਸ ਲਈ fridge ਨੂੰ ਠੰਡਾ ਕਰਨ ਦਾ ਇਹ ਆਮ ਤਰੀਕਾ ਹੈ। ਜਦੋਂ ਪ੍ਰਕਿਰਿਆ ਅਸਧਾਰਨ ਹੋ ਜਾਂਦੀਆਂ ਨੇ ਤਾਂ ਕੰਪਰੈਸਰ ਫਟ ਜਾਂਦਾ ਹੈ। ਦਰਅਸਲ ਜਦੋਂ ਕੰਪਰੈਸਰ fridge ਨੂੰ ਲਗਾਤਾਰ ਘੁਮਾਉਂਦਾ ਹੈ ਤਾਂ fridge ਦਾ ਪਿਛਲਾ ਹਿੱਸਾ ਗਰਮ ਹੋਣਾ ਸ਼ੁਰੂ ਹੋ ਜਾਂਦਾ ਹੈ। ਤਾਂ ਇਹੋ ਜਿਹਾ ਹੁੰਦਾ ਹੈ ਕਿਉਂਕਿ ਕੰਪਰੈਸ਼ਰ ਕੋਇਲ ਸੁੰਗੜ ਜਾਂਦੇ ਹਨ। ਇਹਨਾਂ ਦੇ ਸੁੰਗੜਨ ਕਾਰਨ ਗੈਸ ਦੇ ਰਸਤੇ ਵਿੱਚ ਰੁਕਾਵਟ ਆ ਜਾਂਦੀ ਹੈ ਅਤੇ ਬਾਹਰ ਨਿਕਲਣ ਵਿੱਚ ਅਸਮਰਥ ਹੁੰਦੀ ਹੈ, ਕਿਉਂਕਿ ਗੈਸ ਕੋਇਲਾਂ ਦੇ ਅੰਦਰ ਇਕੱਠੀ ਹੁੰਦੀ ਹੈ। ਦਬਾਅ ਪੈਣਾ ਜਾਂ ਦਬਾਅ ਵਧਣਾ ਸ਼ੁਰੂ ਹੋ ਜਾਂਦਾ ਹੈ ਅਤੇ ਇੱਕ ਸੀਮਾ ਤੋਂ ਬਾਅਦ ਇਹ ਦਬਾਅ ਖਤਰਨਾਕ ਵਿਸਫੋਟ ਦਾ ਰੂਪ ਧਾਰਨ ਕਰ ਲੈਂਦਾ ਹੈ, ਕਿਉਂਕਿ ਇਹੋ ਜਿਹੀਆਂ ਘਟਨਾਵਾਂ ਆਮ ਨਹੀਂ ਹੁੰਦੀਆਂ ਅਤੇ ਇਸ ਤਰ੍ਹਾਂ ਆਸਾਨੀ ਨਾਲ ਨਹੀਂ ਫਟਦੀਆਂ। ਇਸ ਲਈ ਇਹ ਮੰਨਿਆ ਜਾ ਸਕਦਾ ਹੈ ਕਿ ਇਹ ਇਸ ਤਰ੍ਹਾਂ ਆਸਾਨੀ ਨਾਲ ਨਹੀਂ ਫਟਦਾ। ਫਿਰ ਵੀ ਜੇਕਰ ਤੁਹਾਡੇ ਘਰ ਵਿੱਚ ਦਸ ਸਾਲ ਤੋਂ ਵੱਧ ਪੁਰਾਣਾ fridge ਰੱਖਿਆ ਗਿਆ ਹੈ ਤਾਂ ਵਰਤਿਆ ਜਾ ਰਿਹਾ ਹੈ, ਤਾਂ ਤੁਹਾਨੂੰ ਸੁਚੇਤ ਰਹਿਣ ਦੀ ਲੋੜ ਹੈ। Fridge ਜਿੰਨਾ ਪੁਰਾਣਾ ਹੈ, ਉਸ ਦੇ ਵਿਸਫੋਟਕ ਬਣਨ ਦਾ ਖਤਰਾ ਉਨਾ ਹੀ ਵੱਧ ਹੁੰਦਾ ਹੈ। ਤੁਹਾਨੂੰ ਪੁਰਾਣੇ fridge ਨਾਲ ਵਧੇਰੇ ਸਾਵਧਾਨ ਰਹਿਣ ਦੀ ਲੋੜ ਹੈ। Fridge ਦੀ ਆਵਾਜ਼ ਤੋਂ ਪਤਾ ਲੱਗ ਜਾਵੇਗਾ ਕਿ ਇਹ ਠੀਕ ਹੈ ਜਾਂ ਨਹੀਂ। ਜੇਕਰ ਤੁਸੀਂ ਕੰਪਰੈਸਰ ਦੀ ਇੱਕੋ ਜਿਹੀ ਆਵਾਜ਼ ਸੁਣਦੇ ਹੋ ਤਾਂ ਇਹਦਾ ਮਤਲਬ ਇਹ ਠੀਕ ਹੈ, ਪਰ ਜੇਕਰ ਇਹ ਉੱਚੀ ਆਵਾਜ਼ ਕਰ ਰਿਹਾ ਹੈ ਤਾਂ ਉਸ ਵਿੱਚੋਂ ਬਿਲਕੁਲ ਵੀ ਆਵਾਜ਼ ਨਹੀਂ ਆ ਰਹੀ ਤਾਂ ਸਮਝੋ ਕੁਝ ਗਲਤ ਹੈ। ਜੇਕਰ fridge ਦਸ ਸਾਲ ਪੁਰਾਣਾ ਹੈ ਤਾਂ ਸਮੇਂ-ਸਮੇਂ ਤੇ ਇਸ ਦੀ ਜਾਂਚ ਕਰਦੇ ਰਹੋ ਅਤੇ fridge ਨੂੰ ਕੰਧ ਦੇ ਨੇੜੇ ਨਾ ਰੱਖੋ। Fridge ਅਤੇ ਕੰਧ ਦੇ ਵਿਚਕਾਰ ਲੋੜੀਂਦਾ ਜਗ੍ਹਾ ਹੋਣੀ ਚਾਹੀਦੀ ਹੈ। ਜੇਕਰ fridge ਕੁਝ ਵੀ ਠੰਡਾ ਨਹੀਂ ਕਰ ਰਿਹਾ ਤਾਂ ਕਿਸੇ ਟੈਕਨੀਸ਼ੀਅਨ ਨੂੰ ਬੁਲਾਓ। ਜੇਕਰ fridge ਦੇ ਪਿੱਛੋਂ ਤੋਂ ਜ਼ਿਆਦਾ ਹਿੱਟ ਆ ਰਹੇ ਨੇ ਤਾਂ ਉਹਨਾਂ ਨੂੰ ਨਜ਼ਰ ਅੰਦਾਜ਼ ਕਰਨਾ ਠੀਕ ਨਹੀਂ ਹੈ। ਕਿੱਦਾਂ ਦਾ ਲੱਗਿਆ ਤੁਹਾਨੂੰ ਅੱਜ ਦਾ ਇਹ ਅਪਡੇਟ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ ਕਰੋ ਅਤੇ ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਐਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ ਐਸ ਆਰ ਅਲਰਟ ਤੇ।